ਹੈਲੋ ਜੀ, ਸਤਿ ਸ੍ਰੀ ਅਕਾਲ। ਕਲੇਰ ਫੈਮਿਲੀ ਵਲੌਗ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅਸੀਂ ਸਾਰੇ ਵੀ ਠੀਕ ਆ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਦੁਪਹਿਰ ਤੋਂ ਬਲੌਗ ਸਟਾਰਟ ਕਰਤਾ। ਅੱਜ ਹੈਗਾ ਸਪੈਸ਼ਲ ਡੇ, ਗੈਸ ਕਰੋ, ਬਾਅਦ ਦੇ ਵਿੱਚ ਦੱਸੂੰਗੀ। ਮੈਂ ਵੀ ਅੱਜ ਥੋੜਾ ਜਿਹਾ ਪੇਸ਼ੈਂਸ ਰੱਖਦੀ ਹੈਗੀ ਤੇ ਬਾਅਦ ਦੇ ਵਿੱਚ ਦੱਸੂੰਗੀ। ਬਾਕੀ ਤੁਸੀਂ ਗੈਸ ਕਰੋ ਅੱਜ ਕਿਹੜਾ ਸਪੈਸ਼ਲ ਡੇ ਆ ਮੇਰੇ ਲਈ। ਠੀਕ ਆ ਜੀ, ਤੇ ਦੁਪਹਿਰ ਦਾ ਟਾਈਮ ਆ ਜੀ, ਇੱਥੇ ਕੋਈ ਨਹੀਂ ਘਰ, ਮੈਂ ਇਕੱਲੀ ਸੀਗੀ। ਹੁਣ ਹਜੇ ਆਉਣ ਵਾਲੀ ਨੇ ਕਲੇਰ ਸਾਹਿਬ, ਬੱਚੇ ਦੋਨੋਂ ਹੀ ਨੇ। ਸਣੀ ਬੈਂਕ ਗਿਆ, ਆ ਗਿਆ ਸੀ ਸਣੀ, ਕੱਲ ਆ ਗਿਆ ਸੀਗਾ, ਕੱਲ ਆ ਗਿਆ ਸੀ, ਸੰਡੇ ਵਾਲੇ ਦਿਨ ਆ ਗਿਆ ਸੀਗਾ, ਸ਼ਾਮ ਨਹੀਂ ਦੁਪਹਿਰੇ ਆ ਗਿਆ ਸੀ 2 ਵਜੇ। ਤੇ ਚਲੋ ਜੀ, ਕਰਦੇ ਹਾਂ ਆਪਣਾ ਅੱਜ ਦਾ ਬਲੌਗ ਜਿਹੜਾ ਸਟਾਰਟ। ਤੇ ਗੈਸ ਕਰੋ, ਦੱਸੋ ਅੱਜ ਕਿਹੜਾ ਖਾਸ ਦਿਨ ਆ ਮੇਰੇ ਲਈ। ਤੇ ਦੁਪਹਿਰ ਦਾ ਟਾਈਮ ਆ, ਚਾਹ ਰੱਖ ਕੇ ਆਈ ਹਾਂ ਬਣਨ ਲਈ, ਆਬਵੀਅਸਲੀ ਬਣਨ ਲਈ, ਬਣੂਗੀ ਉਹ ਜਦੋਂ ਰੱਖ ਕੇ ਆਈ ਹੈਗੀ ਨਾ। ਤੇ ਚਲੋ ਜੀ, ਹੁਣ ਲੱਗੀ ਸੀ ਮੈਂ ਇੱਥੇ ਆਪਣਾ ਥੋੜਾ ਜਿਹਾ ਫੇਸ ਦਾ ਉਹ ਕਰਨ। ਵੈਸੇ ਮੈਂ ਆਪਣਾ ਹੇਅਰ ਵਾਸ਼ ਵੀ ਕੀਤਾ, ਕਲਰ ਵਗੈਰਾ ਲਗਾਇਆ ਗਾ। ਸਪੈਸ਼ਲ ਡੇ ਪਰ ਮੈਂ ਮਨਾਉਣਾ ਨਹੀਂ ਹੈਗਾ ਕੁਝ ਵੀ, ਸਪੈਸ਼ਲ ਡੇ ਬਿਲਕੁਲ ਵੀ ਨਹੀਂ ਮਨਾਉਣਾ ਹੈਗਾ, ਬਸ ਉੱਦਾਂ ਆਪਣਾ ਘਰੇ। ਅੱਜ ਮੈਂ ਝੁਮਕੇ ਪਾ ਲਏ, ਮਨ ਕਰਿਆ। ਲਿਪਸਟਿਕ ਦੇਖ ਰਹੀ ਸੀ ਮੈਂ ਹੋਰ ਕਲਰ ਦੀ, ਉਹਦੇ ਵਿੱਚ ਪਏ ਸੀ, ਫਿਰ ਮੇਰਾ ਮਨ ਕਰਿਆ, ਫਿਰ ਮੈਂ ਆਪਣੀ ਵਾਚ ਵੀ ਬੰਨ੍ਹ ਲਈ ਅੱਜ। ਮੈਂ ਕਿਹਾ ਚਲੋ ਅੱਜ ਥੋੜਾ ਜਿਹਾ ਕਰ ਲਿਆ। ਆ ਲਿਆ ਜੀ ਮੈਂ ਕੱਚਾ ਦੁੱਧ, ਥੋੜੀ ਜਿਹੀ ਆਪਣੀ ਸਕਿਨ ਕੇਅਰ ਕਰਦੇ ਆ ਇੱਥੇ। ਤੇ ਕੱਚਾ ਦੁੱਧ ਆ ਇਹ। ਇਹ ਤੁਸੀਂ ਜਦੋਂ ਸਵੇਰੇ ਆਪਣੇ ਘਰ ਦੁੱਧ ਆਉਂਦਾ, ਜਿਨ੍ਹਾਂ ਦੇ ਚਲੋ ਘਰ ਦਾ ਹੈਗਾ ਉਹ ਤਾਂ ਸਭ ਤੋਂ ਬੈਸਟ ਆ ਹਨਾ, ਤੇ ਜਿਨ੍ਹਾਂ ਦੇ ਮਤਲਬ ਘਰ ਦਾ ਨਹੀਂ ਹੈਗਾ, ਆਪਾਂ ਡੇਅਰੀ ਜਾਂ ਕਿਸੇ ਦੇ ਘਰ ਬੰਨਿਆ ਹੋਇਆ, ਤਾਂ ਉਹਦੇ ਵਿੱਚੋਂ ਥੋੜਾ ਦੁੱਧ ਬਚਾ ਕੇ ਰੱਖ ਲਿਆ ਕਰੋ। ਮੈਂ ਵੀ ਰੱਖ ਲੈਂਦੀ ਹੁੰਦੀ ਹਾਂ ਬਚਾ ਕੇ। ਤੇ ਇਹਨੂੰ ਆਪਾਂ ਆਪਣੇ ਫੇਸ ਤੇ ਜਾਂ ਕਾਟਨ ਦੀ ਮਦਦ ਲੈ ਲਓ ਤੁਸੀਂ, ਕਿਉਂਕਿ ਤਾਂ ਹੀ ਮੈਂ ਦੁਪੱਟਾ ਚੇਂਜ ਕਰ ਲਿਆ। ਤੁਸੀਂ ਕਹੋਗੇ ਦੀਦੀ ਦੁਪੱਟਾ ਚੇਂਜ ਕਰ ਲਿਆ, ਮੈਨੂੰ ਇਹ ਸੀ ਵੀ ਛਿੱਟੇ ਛੁੱਟੇ ਨਾ ਪੈ ਜਾਣ, ਕਿਉਂਕਿ ਇਹ ਦੁਪੱਟਾ ਮੇਰਾ ਧੋਣ ਵਾਲਾ ਹੀ ਆ। ਇਦਾਂ ਲੈ ਲਿਆ ਆਪਾਂ ਦੁੱਧ ਤੇ ਸਾਰੇ ਫੇਸ ਤੇ ਆਪਾਂ ਇਦਾਂ ਦਾ ਕਰਕੇ ਲਾਵਾਂਗੇ। ਬਹੁਤ ਜ਼ਿਆਦਾ ਸਕਿਨ ਨੂੰ ਇਹ ਕਿਉਰ ਕਰਦਾ, ਬਹੁਤ ਵਧੀਆ, ਜਿਹੜੀ ਇੰਨੀ ਕੁ ਜ਼ਿਆਦਾ ਆਪਣੀ ਵਧੀਆ ਸਕਿਨ ਨੂੰ ਕਰਦਾ, ਸਕਿਨ ਜਿਹੜੀ ਓਰੀਜਨਲ ਅਸਲੀ ਸਕਿਨ ਆ ਨਿਕਲ ਕੇ ਬਾਹਰ ਆਉਂਦੀ ਆ। ਇਦਾਂ ਟਰਾਈ ਕਰ ਲਓ ਬਸ, ਇਦਾਂ ਇਦਾਂ ਕਰਕੇ ਟਰਾਈ, ਟਰਾਈ ਨਹੀਂ ਸੌਰੀ, <laughs> ਲਗਾ ਲਿਓ ਐਵੇਂ ਉਹ ਕਰਕੇ ਟਰਾਈ ਤੁਸੀਂ ਕਰਿਓ, ਮੈਂ ਤਾਂ ਕਰ ਰਹੀ ਹਾਂ, ਤੁਸੀਂ ਵੀ ਕਰਿਓ ਇਹਨੂੰ ਟਰਾਈ ਜ਼ਰੂਰ, ਹਨਾ। ਇਹਦੇ ਨਾਲ ਆਪਣੇ ਡਾਰਕ ਸਰਕਲ ਵੀ ਨਹੀਂ ਹੁੰਦੇ। ਹਾਂ, ਕੱਲ ਮੈਂ ਇੱਕ ਡਾਰਕ ਸਰਕਲ ਵਾਲਾ ਵੀਡੀਓ ਅਪਲੋਡ ਕਰਿਆ ਸੀ ਤੇ ਉਹਦੇ ਵਿੱਚ ਕਾਫੀ ਦੱਸੀਆਂ ਸੀ ਮੈਂ, ਤਿੰਨ ਤਰ੍ਹਾਂ ਦੀਆਂ ਹੋਮ ਰੈਮੇਡੀਜ਼ ਦੱਸੀਆਂ ਸੀ ਵੀ ਤੁਸੀਂ ਤਿੰਨ ਤਰ੍ਹਾਂ ਲਾ ਸਕਦੇ ਹੋ ਕੋਈ ਵੀ। ਤੇ ਇਹ ਉਹਦੇ ਲਈ ਤੁਸੀਂ ਜਿਵੇਂ ਕਾਟਨ ਪੈਡ ਦੱਸਿਆ ਸੀ ਮੈਂ ਵੀ ਕਾਟਨ ਪੈਡ ਲੈ ਸਕਦੇ ਹੋ ਤੁਸੀਂ, ਉਹਦੇ ਵਿੱਚ ਇਹ ਡਿਪ ਕਰਕੇ ਰੱਖੋ। ਤੁਸੀਂ ਕਾਟਨ ਪੈਡ ਦੇ ਨੂੰ ਨਾ ਇਸ ਕੱਚੇ ਦੁੱਧ ਦੇ ਵਿੱਚ ਡਿਪ ਕਰਕੇ ਆਪਣੇ ਅੰਡਰ ਆਈਜ਼ ਤੇ ਰੱਖੋ 20-25 ਮਿੰਟ ਲਈ, ਉਹਦੇ ਨਾਲ ਵੀ ਬਹੁਤ ਜ਼ਿਆਦਾ ਫਾਇਦਾ ਹੋਊਗਾ ਤੁਹਾਨੂੰ।
ਇਹਦੇ ਨਾਲ ਨਾ ਬਸ ਸਿਰਫ ਆਪਾਂ 2 ਮਿੰਟ ਰੱਖ ਕੇ ਇਹਨੂੰ ਫੇਸ ਆਪਣਾ ਵਾਸ਼ ਕਰ ਦਾਂਗੇ। ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਦਿਖਾਉਣੀ ਮੈਂ ਆਪਣਾ ਫੇਸ ਵੀ, ਦੇਖੋ ਕਿੰਨਾ ਵਧੀਆ ਲੱਗਦਾ। ਕਾਫੀ ਹੱਦ ਤੱਕ ਆਪਣੇ ਫੇਸ ਦੀ ਪ੍ਰੋਬਲਮ ਨੂੰ ਇਹ ਕੱਚਾ ਦੁੱਧ ਠੀਕ ਕਰਦਾ। ਕਲੇਰ ਸਾਹਿਬ ਆ ਗਏ, ਗੇਟ ਖੜਕਿਆ, ਪਿੰਦਰ ਵੀ ਆ ਗਿਆ ਕਿ ਸਨੀ ਆ, ਸਨੀ ਹੋਊਗਾ। ਚਲੋ ਜੀ, ਮਿਲਦੇ ਆ ਤੁਹਾਨੂੰ। ਹੁਣ ਮੈਂ ਇਹਨੂੰ ਫੇਸ ਨੂੰ ਆਪਣੇ ਨੂੰ ਧੋ ਕੇ ਸਮਾਰ ਕੇ ਤੇ ਅੰਡਰ ਆਈਜ਼ ਦੇ ਨੀਚੇ ਵੀ ਲਾਓ ਚੰਗੀ ਤਰ੍ਹਾਂ। ਸਨੀ ਹੋ ਗਿਆ। ਦੇਖੋ ਫੇਸ ਮੈਂ ਧੋ ਲਿਆ ਚੰਗੀ ਤਰ੍ਹਾਂ। ਜ਼ਿਆਦਾ ਠੰਡਾ ਪਾਣੀ ਨਹੀਂ ਲੈਣਾ, ਠੰਡੇ ਪਾਣੀ ਨਾਲ ਫਿਰ ਸਕਿਨ ਕਿਤੋਂ ਕਿਵੇਂ ਜਿਹੀ ਲੱਗੂਗੀ ਕਿਤੋਂ ਕਿਵੇਂ। ਬਸ ਗੁਣਗੁਣਾ ਜਿਹਾ ਹੀ ਹੋਵੇ ਪਾਣੀ, ਜ਼ਿਆਦਾ ਠੰਡਾ ਨਾ ਹੋਵੇ। ਤੇ ਦੇਖੋ ਕਿੰਨਾ ਕੁ ਜ਼ਿਆਦਾ ਫਰਕ ਪੈਂਦਾ ਹਨਾ, ਬਿਲਕੁਲ ਐਂ ਲੱਗਦਾ ਵੀ ਪਹਿਲਾਂ ਵਾਂਗੂ ਜਿਵੇਂ, ਚਲੋ ਜ਼ਿਆਦਾ 17-18 ਸਾਲ ਤਾਂ ਨਹੀਂ ਕਹਿੰਦੀ ਹੈਗੀ ਵੀ, ਚਲੋ ਫਿਰ ਵੀ ਬਹੁਤ ਜ਼ਿਆਦਾ ਫਰਕ ਪੈਂਦਾ। ਤੁਸੀਂ ਆਪ ਦੇਖ ਸਕਦੇ ਹੋ ਕਿੰਨੀ ਸਕਿਨ ਫੇਅਰ ਹੋਈ ਹੈ ਹਨਾ ਇਹਦੇ ਨਾਲ। ਇੱਕ ਵਾਰ ਦਿਨ ਦੇ ਵਿੱਚ ਇਹ ਵੀ ਜ਼ਰੂਰ ਟਰਾਈ ਕਰਿਆ ਕਰੋ, ਬਸ 2 ਮਿੰਟ ਵੀ ਨਹੀਂ ਰੱਖਣਾ ਇਹ ਤਾਂ ਆਪਾਂ, ਲਾ ਕੇ ਨਾਲ ਦੇ ਨਾਲ ਫੇਸ ਵਾਸ਼ ਕਰ ਲਓ ਆਪਣਾ। ਠੀਕ ਆ ਜੀ, ਚਲੋ ਹੁਣ ਮੈਂ ਚਾਹ ਦੇਖਦੀ ਹਾਂ, ਫਿਰ ਦੱਸਿਓ ਮੈਨੂੰ ਤੁਸੀਂ ਕਮੈਂਟ ਕਰੋ ਇੰਨੇ ਵੀ ਅੱਜ ਮੇਰਾ ਕਿਹੜਾ ਸਪੈਸ਼ਲ ਡੇ ਆ। ਮੇਰੇ ਖੁਦ ਘਰ ਵਾਲੇ ਨੂੰ ਨਹੀਂ ਪਤਾ ਸੀ ਕਿ ਕੀ ਦਿਨ ਆ। ਚਲੋ ਹੁਣ ਤੁਹਾਡੇ ਉਹ ਨੇ ਗਰਮੀ ਕਰਕੇ ਉਹਨਾਂ ਨੇ ਟੀ-ਸ਼ਰਟ ਵਗੈਰਾ ਉਤਾਰੀ ਹੋਈ, ਤਾਂ ਨਹੀਂ ਦਿਖਾ ਰਹੀ ਮੈਂ। ਚਲੋ ਜੀ, ਲਓ ਜੀ 5:30 ਦਾ ਟਾਈਮ ਹੋ ਗਿਆ ਤੇ ਹੁਣ ਮੈਂ ਥੋੜ੍ਹੇ ਜਿਹੇ ਬਰਤਨ ਨੇ ਉਹ ਸਾਫ਼ ਕਰੂੰਗੀ। ਉਸ ਤੋਂ ਬਾਅਦ ਹਜੇ ਕੱਪੜੇ ਦੇਖੋ ਮੇਰੇ ਉੱਧਰ ਕਾਫੀ ਰੱਖੇ ਪਏ ਨੇ। ਤੇ ਹੁਣ ਅਸੀਂ ਜਾ ਰਹੇ ਹਾਂ ਜੀ ਸੁਨਾਮ। ਅੱਜ ਹੈਗਾ ਮੇਰਾ ਹੈਪੀ ਬਰਥਡੇ ਤੇ ਪਿੰਦਰ ਕਹਿੰਦਾ ਆਪਾਂ ਖਾਣਾ ਖਾਵਾਂਗੇ ਅੱਜ, ਖਾ ਕੇ ਆਵਾਂਗੇ ਬਾਹਰ ਖਾਣਾ। ਮੈਂ ਕਿਹਾ ਚੱਲ ਬਸ ਚੱਲਦੇ ਹਾਂ, ਵੀ ਕਈ ਵਾਰ ਹਰ ਸਾਲ ਕਹਿ ਦਿੰਦੇ ਨੇ ਬੱਚੇ ਵੀ ਚੱਲਾਂਗੇ ਚੱਲਾਂਗੇ ਖਾਣਾ ਖਾਣ, ਪਰ ਮੈਂ ਨਹੀਂ ਲਿਜਾ ਸਕਦੀ ਸੀ ਉਹਨਾਂ ਨੂੰ ਨਾ, ਬਸ ਹੋ ਜਾਂਦਾ ਇੱਕ ਵੀ ਚਲੋ ਕੋਈ ਗੱਲ ਨਹੀਂ ਹੈ ਨਾ, ਵੀ ਘਰ ਹੀ ਕੁਛ ਬਣਾ ਲੂੰਗੀ। ਪਰ ਇਸ ਵਾਰ ਤੁਹਾਨੂੰ ਪਤਾ ਹੀ ਹੈ ਜੀ, ਘਰ ਮੈਂ ਨਹੀਂ ਕੁਛ ਬਣਾਉਂਦੀ ਕਿਉਂਕਿ ਮੇਰੀ ਤਾਈ ਜੀ ਦੀ ਡੈਥ ਹੋ ਗਈ ਸੀਗੀ। ਤੇ ਚਲੋ ਫਿਰ ਬੱਚੇ ਮੈਂ ਕਿਹਾ ਕਹਿੰਦੇ ਨੇ ਹਰ ਸਾਲ ਵੀ ਅੱਜ ਬਾਗੀ ਚੱਲਦੇ ਹਾਂ, ਮੈਂ ਕਿਹਾ ਵੀ ਚਲੋ ਚੱਲਦੇ ਹਾਂ, ਅੱਜ ਤੁਹਾਨੂੰ ਬਾਹਰ ਖਾਣਾ ਖਵਾ ਕੇ ਲੈ ਕੇ ਆਉਣੇ। ਚਲੋ ਜੀ ਚੱਲਦੇ ਹਾਂ, ਥੋੜ੍ਹੇ ਬਰਤਨ ਵਗੈਰਾ ਸਾਫ਼ ਕਰਦੇ ਹਾਂ ਤੇ ਲੇਟ ਵੀ ਹੋ ਰਿਹਾ, 5:30 ਦਾ ਟਾਈਮ ਹੋ ਗਿਆ। ਜੋਤ ਬੱਤੀ ਕਰਦੀ ਹਾਂ ਪਹਿਲਾਂ ਮੈਂ, ਫਿਰ ਅਸੀਂ ਚੱਲਦੇ, ਫਿਰ ਮਿਲਦੇ ਹਾਂ ਤੁਹਾਨੂੰ।
ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਰੈਡੀ ਹੋਣ ਤੇ ਆਹ ਵਾਲਾ ਜਿਹੜਾ ਸੂਟ ਸੀਗਾ, ਮੈਂ ਹੁਣ ਪਿਛਲੇ ਮਹੀਨੇ ਦੋ ਸੂਟ ਸਟਿਚ ਕਰਵਾਏ ਸੀ, ਇੱਕ ਜਿਹੜਾ ਉਤਾਰਿਆ ਉਹ ਵਾਲਾ, ਇੱਕ ਇਹ ਵਾਲਾ। ਇਹ ਵਾਲਾ ਹਲਕਾ ਜਿਹਾ ਵਧੀਆ ਲੱਗਦਾ, ਪਰ ਇਸ ਵਾਰ ਮੇਰਾ ਨਹੀਂ ਸੀਗਾ ਵੀ ਮੈਂ ਜਨਮ ਦਿਨ ਆਪਣਾ ਮਨਾਉਣਾ, ਕਿਉਂਕਿ ਮੈਨੂੰ ਬਿਲਕੁਲ ਵੀ ਐਂ ਲੱਗਦਾ ਸੀ ਵੀ ਨਾ ਹੀ ਮਨਾਵਾਂ ਇਸ ਵਾਰ ਮੈਂ, ਹੈ ਨਾ, ਕੁਛ ਨਹੀਂ ਕਰਨਾ ਹੈਗਾ ਵੀ ਘਰ ਬਸ ਕੱਦੂ ਹੀ ਲਿਆ ਸੀ ਵੀ ਸਿੰਪਲ ਜਿਹਾ ਆਪਾਂ ਰੋਟੀ ਟੁੱਕ ਬਣਾਵਾਂਗੇ, ਬਸ ਇੰਨਾ ਹੀ ਸੀਗਾ। ਇੱਥੇ ਸਨੀ ਵੀ ਰੈਡੀ ਹੋ ਗਿਆ ਸੀ ਜੀ, ਨਾਲ ਕਲੇਰ ਸਾਹਿਬ ਵੀ ਦੇਖੋ ਇੱਧਰ ਰੈਡੀ ਹੋ ਰਹੇ ਸੀਗੇ ਤੇ ਬਸ ਚੱਲਣ ਦੀ ਤਿਆਰੀ ਹੈ।
ਚਲੋ ਚਲੋ ਹੋ ਗਏ ਤੇ ਆਹ ਵਾਲਾ ਪਾ ਲਿਆ ਮੈਂ ਸੂਟ।
ਚੱਲਦੇ ਹੁਣ ਆਪਾਂ।
ਚੱਲਦੇ ਹੁਣ ਬਾਹਰ, ਬੱਚੇ ਅਲਾਰਮ ਤੇ ਅਲਾਰਮ ਦੇਈ ਜਾਂਦੇ ਨੇ ਗੱਡੀ ਦਾ। ਚਲੋ ਜੀ, ਲਾਈਟਾਂ ਲੂਟਾਂ ਚੱਲਦੀਆਂ ਹੀ ਰਹਿਣ ਦੋ, ਚੱਲਦੇ ਹੁਣ ਆਪਾਂ।
ਲਓ ਜੀ, ਚੱਲ ਪਏ ਆਪਾਂ ਹੁਣ ਘਰ ਤੋਂ। ਇੱਥੇ ਕਲੇਰ ਸਾਹਿਬ ਲੋਕ ਲਗਾ ਰਹੇ ਸੀ, ਮੇਰੇ ਤੋਂ ਲੱਗਿਆ ਨਹੀਂ, ਫਿਰ ਕਲੇਰ ਸਾਹਿਬ ਲੱਗ ਗਏ ਸੀ ਲਾਉਣ। ਚਲੋ ਜੀ, ਜਾਵਾਂਗੇ ਆਪਾਂ ਸੁਨਾਮ। ਸੁਨਾਮ ਹੀ ਕਿਸੇ ਰੈਸਟੋਰੈਂਟ 'ਚ ਜਾਵਾਂਗੇ। ਮੈਨੂੰ ਨਹੀਂ ਪਤਾ ਵੀ ਕਿਹੜੇ 'ਚ ਜਾਣਾ, ਕਿੱਥੇ ਜਾਣਾ, ਹੈ ਨਾ, ਕਿਉਂਕਿ ਬੱਚੇ ਹੀ ਲੈ ਕੇ ਜਾਣਗੇ ਜਿੱਥੇ ਜਾਣਗੇ, ਬੱਚਿਆਂ ਦੀ ਪਲੈਨਿੰਗ ਆ। ਮੈਂ ਤਾਂ ਮਨਾ ਕੀਤਾ ਸੀ, ਪਰ ਪਿਛਲੇ ਸਾਲ ਵੀ ਕਹਿੰਦੇ ਸੀ, ਹਰ ਸਾਲ ਹੀ ਕਹਿੰਦੇ ਨੇ ਬੱਚੇ ਤਾਂ ਵੀ ਆਪਾਂ ਬਾਹਰ ਖਾਣਾ ਖਾ ਕੇ ਆਉਣਾ, ਮੰਮੀ ਦਾ ਜਨਮ ਦਿਨ ਆ ਜਾਂ ਕੋਈ ਵੀ ਐਨਵਰਸਰੀ ਆ, ਹੈ ਨਾ, ਤਾਂ ਵੀ ਕਹਿ ਦਿੰਦੇ ਨੇ ਬਾਹਰ ਖਾਣਾ ਖਾ ਕੇ ਆਵਾਂਗੇ। ਪਰ ਕਲੇਰ ਸਾਹਿਬ ਸਭ ਤੋਂ ਪਹਿਲਾਂ ਮਨਾ ਕਰ ਦਿੰਦੇ ਸੀ, ਉਹ ਕਹਿੰਦੇ ਨਹੀਂ, ਘਰ ਦਾ ਖਾਣਾ ਘਰ ਦਾ ਹੀ ਹੁੰਦਾ। ਪਰ ਅੱਜ ਮੈਨੂੰ ਵੀ ਇਹ ਲੱਗਿਆ, ਮੈਂ ਕਿਹਾ ਵੀ ਨਹੀਂ ਚੱਲ ਹੁਣ ਵੀ ਬੱਚਿਆਂ ਦਾ ਹਰ ਸਾਲ ਆਪਾਂ ਮਨ ਤੋੜ ਦਿੰਦੇ ਹਾਂ, ਵੀ ਚਲੋ ਜਾ ਆਉਂਦੇ ਹਾਂ, ਕੀ ਹੁੰਦਾ ਗਾ, ਹੈ ਨਾ। ਇਸ ਵਾਰ ਕਲੇਰ ਸਾਹਿਬ ਵੀ ਪਹਿਲੇ ਵਾਰੀ ਤਿਆਰ ਹੋ ਗਏ, ਉਹਨਾਂ ਨੇ ਇੱਕ ਵਾਰ ਵੀ ਇਹ ਨਹੀਂ ਕਿਹਾ ਵੀ ਨਹੀਂ ਜਾਣਾ, ਹੈ ਨਾ। ਉਹਨਾਂ ਦਾ ਖੁਦ ਦਾ ਵੀ ਮਨ ਸੀ, ਕਿਉਂਕਿ ਉਹ ਵੀ ਹੁਣ ਤੁਹਾਨੂੰ ਪਤਾ ਹੀ ਇੱਕ ਡੇਢ ਮਹੀਨੇ ਤੋਂ ਘਰ ਹੀ ਹੁੰਦੇ ਨੇਗੇ, ਤੇ ਉਹਨਾਂ ਦਾ ਵੀ ਮਨ ਅੱਕਿਆ ਪਿਆ ਸੀ, ਕਹਿੰਦੇ ਚਲੋ ਚੱਲਦੇ ਹਾਂ। ਲਓ ਜੀ।
ਦੀਪਕ ਹੋਰੀ ਵੀ ਆਉਣਗੇ ਵਿੱਚ। ਚਲੋ।
ਲਓ ਜੀ, ਇੱਥੇ ਅਸੀਂ ਪਹੁੰਚ ਗਏ ਸੀਗੇ ਰੈਸਟੋਰੈਂਟ ਵੈਂਟੇਜ ਟਾਊਨ। ਬਹੁਤ ਸੋਹਣਾ ਬਣਿਆ ਹੋਇਆ, ਪਰ ਦੇਖੋ ਤੁਸੀਂ ਇੰਨਾ ਸੋਹਣਾ, ਪਰ ਅੰਦਰ ਵੀ ਸੀ ਹੱਟ ਵਗੈਰਾ ਵੀ ਬਣੀ ਹੋਈ, ਸਾਡੀ ਬੈਕ ਸਾਈਡ ਹੱਟ ਵਗੈਰਾ ਸੀਗੀਆਂ, ਤੇ ਜੇ ਕਿਸੇ ਨੇ ਆਪਣਾ ਮਤਲਬ ਕਿ ਫੈਮਿਲੀ ਅਲੱਗ ਤੋਂ ਬੈਠਣਾ ਗਾ। ਪਰ ਅੱਜ ਸੰਡੇ ਦਾ ਨਹੀਂ, ਸੋਮਵਾਰ ਦਾ ਦਿਨ ਹੈਗਾ, ਸੋਮਵਾਰ 5 ਅਗਸਤ ਹੈ ਨਾ, ਮੇਰਾ ਬਰਥਡੇ ਹੁੰਦਾ 5 ਅਗਸਤ ਦਾ। ਤੇ ਕਹਿੰਦੇ ਨੇ ਬਹੁਤ ਵਧੀਆ ਸੀ, ਪਰ ਅਸੀਂ ਬਾਹਰ ਬੈਠਣਾ ਵਧੀਆ ਲੱਗਿਆ ਸਾਨੂੰ, ਹੈ ਨਾ, ਵੀ ਬਾਹਰ ਬੈਠਦੇ ਹਾਂ। ਬਾਹਰ ਦਾ ਵਿਊ ਇੰਨਾ ਘੈਂਟ ਸੀ, ਇੱਕ ਮਤਲਬ ਕਿ ਘਰ ਵਰਗਾ ਹੀ ਸੀਗਾ ਮਾਹੌਲ, ਵੀ ਜਾਣੀ ਕਿ ਖੁੱਲ੍ਹੇ ਜਿਹੇ ਆਪਾਂ ਘਰ ਦੇ ਵਿੱਚ ਪਾਰਕ ਹੈਗਾ, ਉੱਥੇ ਬੈਠੇ ਹਾਂ, ਬਹੁਤ ਸੋਹਣਾ ਲੱਗ ਰਿਹਾ ਸੀ ਬੈਠ ਕੇ ਤੇ ਵਧੀਆ ਫੀਲ ਹੋ ਰਿਹਾ ਸੀ। ਤੇ ਚਲੋ ਬੱਚਿਆਂ ਦੀ ਚੁਆਇਸ ਸੀਗੀ ਵੀ ਜਾਈਏ ਇਸ ਜਗ੍ਹਾ, ਹੈ ਨਾ, ਤੇ ਬਹੁਤ ਸੋਹਣਾ ਬਣਿਆ। ਥੋੜ੍ਹਾ ਹੀ ਟਾਈਮ ਹੋਇਆ, ਸ਼ਾਇਦ ਪਤਾ ਨਹੀਂ 2 ਜਾਂ 4 ਮਹੀਨੇ ਹੀ ਹੋਏ ਨੇ ਇਹਨੂੰ ਬਣੇ ਨੂੰ। ਮਤਲਬ ਕਿ ਕਿਸੇ ਦਾ ਘਰ ਸੀਗਾ ਇਹ ਸੁਨਾਮ ਦੇ ਵਿੱਚ, ਜਦੋਂ ਆਪਾਂ ਸੰਗਰੂਰ ਨੂੰ ਜਾਂਦੇ ਹੈਗੇ, ਉੱਥੇ ਹੈਗਾ ਇਹ। ਕਚਹਿਰੀਆਂ ਨੇ ਜਿਹੜੀਆਂ, ਜਿਹੜੇ ਇੱਥੇ ਸੁਨਾਮ ਦੇ ਨੇ ਜਾਂ ਨੇੜੇ ਤੇੜੇ ਸਾਡੇ ਪਿੰਡਾਂ ਵੱਲ ਦੇ ਨੇਗੇ, ਸੰਗਰੂਰ ਤੋਂ ਜਦੋਂ ਆਪਾਂ ਇੱਧਰੋਂ ਸੁਨਾਮ ਤੋਂ ਕਚਹਿਰੀਆਂ ਟੱਪ ਜਾਂਦੇ ਹਾਂ, ਥੋੜ੍ਹਾ ਅੱਗੇ ਜਾ ਕੇ ਹੈਗਾ, ਹੈ ਨਾ। ਕਾਫੀ ਥੋੜ੍ਹਾ, ਪਤਾ ਨਹੀਂ ਕਾਫੀ ਅੱਗੇ ਆ ਮੇਰੇ ਖਿਆਲ ਦੇ ਵਿੱਚ, ਪਤਾ ਨਹੀਂ ਬੈਕ ਆ, ਪਤਾ ਨਹੀਂ ਅੱਗੇ, ਮੈਂ ਤਾਂ ਭੁੱਲ ਗਈ, ਸ਼ਾਇਦ ਅੱਗੇ ਆ। ਤੇ ਬਹੁਤ ਸੋਹਣਾ ਬਣਿਆ ਹੋਇਆ ਜੀ ਇਹ, ਬਹੁਤ ਹੀ ਸੋਹਣਾ। ਮੈਨੂੰ ਤਾਂ ਇਹ ਵੀ ਭੁੱਲ ਗਈ ਵੀ ਕਿੱਥੇ ਗਏ ਸੀਗਾ, ਮਹਿਲਾਂ ਰੋਡ 'ਤੇ ਆ ਜਾਂ ਫਿਰ ਇੱਧਰ ਬਣਿਆ ਹੋਇਆ, ਮੈਂ ਭੁੱਲ ਗਈ। ਚਲੋ ਜੀ ਕੋਈ ਗੱਲ ਨਹੀਂ, ਤਾਂ ਵੈਂਟੇਜ ਟਾਊਨ ਪਤਾ ਲੱਗ ਜੂ, ਕਿਸੇ ਨੂੰ ਮਰਜ਼ੀ ਪੁੱਛ ਲਿਓ ਤੁਸੀਂ ਨਾ ਜੇ ਜਾਣਾ ਚਾਹੁੰਦੇ। ਪਰ ਬਹੁਤ ਵਧੀਆ, ਬਹੁਤ ਹੀ ਵਧੀਆ। ਇੱਥੇ ਬੈਠਣ ਦਾ ਇੰਨਾ ਕੁ ਵਧੀਆ ਪ੍ਰਬੰਧ ਆ, ਇੱਥੇ ਖੁੱਲ੍ਹੇ ਦੇ ਵਿੱਚ ਬੈਠ ਕੇ ਸ਼ਾਮ ਦੇ ਟਾਈਮ। ਅੱਜ ਰਸ਼ ਵੀ ਨਹੀਂ ਸੀਗਾ, ਕੱਲ੍ਹ ਆਇਆ ਸੀ ਸਨੀ ਇੱਥੇ, ਕੱਲ੍ਹ ਦੱਸ ਰਿਹਾ ਸੀ ਸਨੀ, ਕਹਿੰਦਾ ਬਹੁਤ ਜ਼ਿਆਦਾ ਰਸ਼ ਸੀ ਮੰਮੀ ਕੱਲ੍ਹ ਬਹੁਤ ਜ਼ਿਆਦਾ ਸੀ, ਪਰ ਅੱਜ ਨਹੀਂ ਸੀਗਾ। ਅੱਜ ਹੈਗੇ ਸੀ, ਜਦੋਂ ਅਸੀਂ ਨਿਕਲੇ ਇੱਥੋਂ ਖਾਣਾ ਖਾ ਕੇ, ਉਸ ਤੋਂ ਬਾਅਦ ਇੱਥੇ ਰਸ਼ ਜਿਹੜਾ ਹੋਣਾ ਸ਼ੁਰੂ ਹੋ ਗਿਆ ਸੀ। 1 ਵਜੇ ਤੱਕ ਸ਼ਾਇਦ ਇਹ ਖੁੱਲ੍ਹਾ ਹੁੰਦਾ ਜਾਂ 12-1 ਵਜੇ ਤੱਕ ਖੁੱਲ੍ਹਾ ਹੁੰਦਾ ਗਾ। ਚਲੋ ਜੀ, ਇੱਥੇ ਬੱਚਿਆਂ ਨੇ ਕੁਛ ਔਡਰ ਕੀਤਾ ਸੀ ਖਾਣ ਨੂੰ, ਸਨੈਕਸ ਵਗੈਰਾ, ਤੇ ਕੋਲਡ ਡਰਿੰਕ ਸਭ ਤੋਂ ਪਹਿਲਾਂ। ਫਿਰ ਉਸ ਤੋਂ ਬਾਅਦ ਸਨੀ ਕਹਿੰਦਾ ਮੈਂ ਆ ਗਿਆ, ਵੀ ਬੈਠੋ ਤੁਸੀਂ, ਵੀ ਮੈਨੂੰ ਮਤਲਬ ਕਿ ਜਿਹੜਾ ਹੋਟਲ ਦਾ ਮਾਲਕ ਆ ਉਹ ਦੋਸਤ ਹੀ ਹੈਗਾ ਸਨੀ ਦਾ, ਤੇ ਕਹਿੰਦਾ ਮੈਂ ਮਿਲ ਕੇ ਆਉਣਾ, ਉਹਨਾਂ ਦੀ ਕਾਲ ਆਈ ਜਾਂਦੀ ਆ। ਪਰ ਗਿਆ ਸੀ ਉਹ ਕੁਛ ਹੋਰ ਲੈਣ, ਸਾਨੂੰ ਨਹੀਂ ਪਤਾ ਸੀ ਵੀ ਬੱਚੇ ਹੈ ਨਾ ਕੀ ਕੀ ਪਲੈਨਿੰਗ ਕਰ ਦਿੰਦੇ ਨੇ, ਕੀ ਕੀ ਕੁਛ ਕਰਵਾ ਲੈਂਦੇ ਨੇ ਬੱਚੇ, ਕੁਛ ਨਹੀਂ ਪਤਾ ਲੱਗਦਾ। ਤੇ ਜਦੋਂ ਆਇਆ ਦੇਖਿਆ ਇੱਕ ਫਲਾਵਰ ਲੈ ਕੇ ਆਇਆ, ਇੱਕ ਨਾ FM ਜਿਹੜਾ ਹੈਗਾ ਐਪ ਹੁਣੇ ਚੱਲਿਆ, ਕੋਈ ਨਵਾਂ ਐਪ ਆ, ਜਿਵੇਂ ਕੋਈ ਐਮਰਜੈਂਸੀ ਆਪਾਂ ਮਤਲਬ ਕਿ ਲੋਕਲ ਹੀ ਇਹ ਚੱਲਦਾ ਗਾ, ਜਿਵੇਂ ਜਾਂ ਆਪਣੇ ਨੇੜੇ ਤੇੜੇ ਸ਼ਹਿਰ, ਮਤਲਬ ਕਿ ਪਿੰਡਾਂ ਦੇ ਵਿੱਚ ਤਾਂ ਨਹੀਂ ਆਉਂਦੇ ਇਹ, ਸ਼ਹਿਰ ਦੇ ਵਿੱਚ ਹੀ ਲੋਕਲੀ, ਅਤੇ ਵੀ 10-20 ਮਿੰਟਾਂ ਦੇ ਵਿੱਚ ਆਪਣਾ ਔਡਰ ਆਪਣੇ ਕੋਲ ਪਹੁੰਚ ਜਾਂਦਾ ਗਾ, ਹੈ ਨਾ। ਆਹ ਦੇਖੋ ਇੱਥੇ ਲੈ ਕੇ ਆਇਆ ਸਨੀ ਫਲਾਵਰ, ਰੀਅਲ ਸੀਗੇ ਇਹ ਗੁਲਾਬ ਦੇ ਫਲਾਵਰ, ਅਤੇ ਆਪਣੇ ਡੈਡੀ ਨੂੰ ਫੜਾਏ ਦੇਣ ਵਾਸਤੇ। ਬੱਚੇ ਵੀ ਕੀ ਕੀ ਕਰਵਾਉਂਦੇ ਨੇਗੇ। ਅਤੇ ਚਲੋ ਵਧੀਆ ਲੱਗਿਆ ਜੀ, ਪਰ ਮੈਨੂੰ ਬਹੁਤ ਵਧੀਆ ਲੱਗਿਆ। ਇੰਨੇ ਸਾਲਾਂ ਦੇ ਵਿੱਚ ਮੈਂ ਇਸ ਤਰ੍ਹਾਂ ਆਪਣਾ ਜਨਮ ਦਿਨ ਪਹਿਲੀ ਵਾਰ ਮਨਾਇਆ, ਬਹੁਤ ਜ਼ਿਆਦਾ ਖੁਸ਼ੀ ਹੋਈ। ਪਰ ਮੈਨੂੰ ਇਹ ਸੀ ਵੀ ਇਸ ਵਾਰ ਮੈਂ ਕੁਛ ਨਹੀਂ ਕਰਨਾ, ਬਸ ਘਰ ਵਿੱਚ ਬੈਠ ਕੇ ਆਪਣਾ ਇਕੱਠੇ ਖਾਣਾ ਖਾ ਲਾਂਗੇ, ਹੈ ਨਾ। ਪਰ ਇਹ ਪਤਾ ਨਹੀਂ ਸੀ ਵੀ ਇਸ ਵਾਰ ਤਾਂ ਸਪੈਸ਼ਲ ਹੋ ਜੂ ਮੇਰਾ ਬਰਥਡੇ, ਹੈ ਨਾ। ਬਹੁਤ ਜ਼ਿਆਦਾ ਸਪੈਸ਼ਲ ਸੀਗਾ ਜੀ, ਬਹੁਤ ਵਧੀਆ। ਇਹ ਤਾਂ ਮੈਨੂੰ ਇੱਕ ਮੈਮਰੀ ਹੈ ਜਿਹੜੀ ਯਾਦ ਹੀ ਰਹੂ ਸਾਰੀ ਉਮਰ, ਹੈ ਨਾ। ਵਧੀਆ ਲੱਗਿਆ ਜੀ, ਚਲੋ ਟਾਈਮ ਸਪੈਂਡ ਕੀਤਾ ਬੱਚਿਆਂ ਨਾਲ ਬਾਹਰ ਆ ਕੇ, ਹੈ ਨਾ, ਵਧੀਆ ਲੱਗਿਆ। ਤੇ ਲਓ ਜੀ, ਉਸ ਤੋਂ ਬਾਅਦ ਵਾਰੀ ਆ ਗਈ ਸੀ ਖਾਣੇ ਦੀ। ਇੱਥੇ ਖਾਣਾ ਖਾ ਰਹੇ ਸੀਗੇ, ਫੁੱਲ ਹੋ ਗਏ ਸੀ ਇੱਥੇ, ਮਤਲਬ ਖਾਣਾ ਮੰਗਾਇਆ, ਔਡਰ ਕੀਤਾ, ਪਰ ਖਾਣਾ ਸੀਗਾ ਜਦੋਂ ਔਡਰ ਕੀਤਾ, ਪਰ ਪੇਟ ਇੰਨਾ ਫੁੱਲ ਹੋਇਆ ਪਿਆ ਸੀ ਪਹਿਲਾਂ ਕੋਲਡ ਡਰਿੰਕ ਵਗੈਰਾ ਜਾਂ ਸਨੈਕਸ ਵਗੈਰਾ ਖਾ ਕੇ, ਹੈ ਨਾ, ਕਿਉਂਕਿ ਹੁੰਦਾ ਹੀ ਆਪਾਂ ਇੰਨਾ ਨਹੀਂ ਖਾ ਸਕਦੇ, ਪੇਟ ਪਹਿਲਾਂ ਹੀ ਫੁੱਲ ਹੋ ਜਾਂਦਾ। ਪਰ ਚਲੋ ਕੋਈ ਗੱਲ ਨਹੀਂ, ਜਦੋਂ ਆਇਆ ਔਡਰ ਕੀਤਾ, ਖਾਣਾ ਵੀ ਫਿਰ ਬਾਹਰ ਦਾ ਹੀ ਸੀਗਾ। ਫਿਰ ਕੁਛ ਮਨਾ ਕਰ ਰਹੇ ਸੀ ਕਲੇਰ ਸਾਹਿਬ, ਉਹ ਕਹਿੰਦੇ ਮੈਂ ਫੁੱਲ ਹੋ ਗਿਆ ਵੀ ਮੈਨੂੰ ਹੁਣ ਨਹੀਂ ਖਾਣਾ ਚਾਹੀਦਾ ਹੈਗਾ। ਮੈਂ ਕਿਹਾ ਨਹੀਂ ਵੀ ਫਿਰ ਤੁਸੀਂ ਥੋੜ੍ਹੇ ਟਾਈਮ ਤੱਕ ਘਰ ਜਾ ਕੇ ਕਹੋਗੇ ਵੀ ਮੈਂ ਖਾਣਾ ਖਾਣਾ, ਕਿਉਂਕਿ ਮੈਂ ਘਰ ਕੁਛ ਬਣਾ ਕੇ ਹੀ ਨਹੀਂ ਗਈ ਸੀ, ਸਬਜ਼ੀ ਵਗੈਰਾ ਮੈਂ ਕੁਛ ਨਹੀਂ ਬਣਾ ਕੇ ਗਈ ਸੀ। ਮੈਂ ਕਿਹਾ ਵੀ ਹੁਣ ਜਦੋਂ ਖਾਣਾ ਬਾਹਰ ਹੀ ਖਾਣਾ ਵੀ ਕਿਉਂ ਬਣਾਉਣਾ, ਸਵੇਰੇ ਬਣਾ ਲੂੰਗੀ, ਹੈ ਨਾ, ਇਸ ਕਰਕੇ ਫਿਰ ਖਾਣਾ ਔਡਰ ਕਰਤਾ ਸੀਗਾ। ਮੈਂ ਕਿਹਾ ਖਾ ਕੇ ਹੀ ਜਾਵਾਂਗੇ, ਫਿਰ ਘਰ ਜਾ ਕੇ ਆਰਾਮ ਨਾਲ ਸੌ ਜਾਂਗੇ। ਘਰ ਜਾ ਕੇ ਤਾਂ ਫਿਰ ਦੁੱਧ ਵਗੈਰਾ ਵੀ ਨਹੀਂ ਪੀਤਾ। ਚਲੋ ਜੀ, ਕਮੈਂਟ ਲੈਂਦੇ ਅੱਜ ਦੇ ਜਿਹੜੇ ਕੱਲ੍ਹ ਪਰਸੋਂ ਵਾਲੇ ਬਲੌਗ ਦੇ ਵਿੱਚ। ਇੱਕ ਹੋਰ ਮੈਂ ਚੀਜ਼ ਸ਼ੇਅਰ ਕਰ ਰਹੀ ਸੀ ਇਸ ਵੀਡੀਓ ਵਿੱਚ, ਤੁਹਾਨੂੰ ਕਹਿ ਰਿਹਾ ਸੀ ਵੀ ਜਿਹੜੇ ਕਾਟਨ ਪੈਡ ਵੀ ਤੁਸੀਂ ਡਿਪ ਕਰ ਸਕਦੇ ਹੋ, ਉਹ ਵੀਡੀਓ ਮੈਂ ਅਪਲੋਡ ਕੀਤਾ। ਉਹ ਵੀਡੀਓ ਜਾਣਾ ਸੀਗਾ 5 ਅਗਸਤ ਨੂੰ ਹੀ, ਮੇਰੇ ਜਨਮ ਦਿਨ ਵਾਲੇ ਦਿਨ, ਅਤੇ ਉਸ ਦਿਨ ਸ਼ਾਇਦ ਮੇਰੇ ਤੋਂ ਵਾਈਫਾਈ ਆਪਣਾ ਆਫ ਹੋ ਗਿਆ। ਵੀਡੀਓ ਮੈਂ ਲਾਤੀ ਸੀਗੀ ਅਪਲੋਡ 'ਤੇ, ਪਰ ਉਹ ਥੋੜ੍ਹੀ ਹੋਈ, ਜਿੰਨਾ ਕੁ ਮੇਰੇ ਫੋਨ ਦਾ ਨੈੱਟ ਸੀ ਉਸ ਦੇ ਹਿਸਾਬ ਨਾਲ ਥੋੜ੍ਹੀ ਹੋਈ। ਜਦੋਂ ਅਸੀਂ ਇੱਥੇ ਰੈਸਟੋਰੈਂਟ ਪਹੁੰਚੇ, ਇੱਥੇ ਬਿਲਕੁਲ ਵੀ ਨੈਟਵਰਕ ਨਹੀਂ ਸੀਗਾ, ਤਾਂ ਕਰਕੇ ਉਹ ਵੀਡੀਓ ਪੂਰੀ ਅਪਲੋਡ ਹੋਈ ਨਹੀਂ ਸਕੀ, ਹੈ ਨਾ। ਅਤੇ ਉਹ ਵੀਡੀਓ ਆਊਗਾ ਤੁਹਾਨੂੰ ਨੈਕਸਟ ਬਲੌਗ ਦੇਖਣ ਨੂੰ ਮਿਲੂਗਾ ਉਹ ਵਾਲਾ, ਹੈ ਨਾ। ਅਤੇ ਚਲੋ ਜੀ, ਨਾਮ ਲੈਂਦੇ ਹਾਂ ਪਹਿਲਾਂ ਆਪਾਂ ਜਿਹੜੇ ਮਤਲਬ ਕਿ ਫਸਟ ਕਮੈਂਟ ਨੇ ਉਹ ਲੈਂਦੇ ਹਾਂ ਜੀ। ਫਸਟ ਕਮੈਂਟ ਨੇਮ ਹੈਗਾ ਜਿਹੜਾ 4 ਅਗਸਤ ਵਾਲੇ ਵੀਡੀਓ 'ਤੇ ਆਇਆ ਹੋਇਆ ਹੈਗਾ, ਉਹ ਹੈਗਾ ਜੀ Abneet Bhullar. Thank you so much, ਤੁਹਾਡਾ ਬਹੁਤ ਬਹੁਤ ਧੰਨਵਾਦ, ਆਪਣਾ ਇੰਨਾ ਕੀਮਤੀ ਟਾਈਮ ਕੱਢ ਕੇ ਮੇਰੀ ਵੀਡੀਓ ਨੂੰ ਵਾਚ ਕਰਦੇ ਹੋ ਨਾ, ਬਹੁਤ ਬਹੁਤ ਧੰਨਵਾਦ। ਵੈਸੇ ਸਾਰੀ ਮੇਰੀ YouTube family ਦਾ ਬਹੁਤ ਬਹੁਤ ਧੰਨਵਾਦ ਆ। ਲਓ ਜੀ, ਖਾਣਾ ਖਾਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਕਹਿੰਦੇ ਹੁੰਦੇ ਨੇ ਇੱਕ ਮੀਠੇ ਮੇ ਕਿਆ ਹੈ, ਸਾਡੇ ਆਈਸਕ੍ਰੀਮ ਹੈ।
ਆਰਡਰ ਕੀਤੀ ਸੀ ਆਈਸਕ੍ਰੀਮ ਤੇ ਆਈਸਕ੍ਰੀਮ ਖਾ ਕੇ ਆਪਣਾ ਚੱਲਦੇ ਹਾਂ ਹੁਣ ਘਰ ਨੂੰ। ਘਰ ਜਾ ਕੇ ਰੈਸਟ ਕਰਾਂਗੇ। ਇੰਨੀ ਕੁ ਜ਼ਿਆਦਾ ਥਕਾਵਟ ਵੀ ਹੋ ਗਈ ਸੀ, ਪਤਾ ਨਹੀਂ ਕਿਉਂ ਹੁਣ ਥਕਾਵਟ ਵੀ ਹੋਣ ਲੱਗ ਗਈ ਤੇ ਵਧੀਆ ਵੀ ਲੱਗਿਆ। ਅੱਜ ਦਾ ਦਿਨ ਬਹੁਤ ਮੇਰਾ ਵਧੀਆ ਲੰਘਿਆ, ਹੈ ਨਾ। ਸਵੇਰੇ ਕਿਸੇ ਨੂੰ ਨਹੀਂ ਸੀ ਮਤਲਬ ਕਿ ਯਾਦ ਵੀ ਮੇਰਾ ਬਰਥਡੇ, ਕਿਸੇ ਨੂੰ ਵੀ ਯਾਦ ਨਹੀਂ ਸੀ। ਉਹ ਹੀ ਹੁੰਦਾ ਹੈ ਨਾ, ਆਪਣੇ ਫੋਨ ਦੇ ਵਿੱਚ ਪਿਛਲੇ ਸਾਲ ਵਾਲੀਆਂ ਪਿੱਕਾਂ ਹੁੰਦੀਆਂ ਨੇ ਜਿਹੜੀਆਂ, ਹੈ ਨਾ, ਉਹ ਆਪਾਂ ਨੂੰ ਇੱਕ ਸਾਲ ਬਾਅਦ ਜਦੋਂ ਬਰਥਡੇ ਆਉਂਦਾ ਤਾਂ ਸ਼ੋਅ ਹੁੰਦੀਆਂ ਨੇ, ਸਭ ਨੂੰ ਹੀ ਸ਼ੋਅ ਹੋ ਜਾਂਦੀਆਂ ਨੇ, ਹੈ ਨਾ। ਮਤਲਬ ਜਿਹੜੇ ਜਿਹੜਿਆਂ ਕੋਲ ਹੁੰਦੀਆਂ ਨੇ ਪਿੱਕਾਂ ਆਪਣੀਆਂ, ਉਹਨਾਂ ਨੂੰ ਸ਼ੋਅ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਸਣੀ ਨੂੰ ਜਦੋਂ 12 ਕੁ ਵਜੇ ਪਿੱਕ ਉਹ ਅੱਗੇ ਸ਼ੋਅ ਹੋਈਆਂ ਤਾਂ ਫਿਰ ਉਹਦੇ ਯਾਦ ਆਇਆ ਵੀ ਅੱਜ ਮੰਮੀ ਦਾ ਬਰਥਡੇ ਆ। ਫਿਰ ਉਹਨੇ ਮੈਨੂੰ ਮਤਲਬ ਕਿ ਪਿੰਦਰ ਨੂੰ ਫੋਨ ਕੀਤਾ, ਫਿਰ ਜਲਦੀ ਘਰ ਆਇਆ। ਘਰ ਆ ਕੇ ਫਿਰ ਪਲੈਨਿੰਗ ਕੀਤੀ ਜਾਣ ਦੀ, ਫਿਰ ਅਸੀਂ ਵੀ ਮਨਾ ਨਹੀਂ ਕੀਤਾ ਵੀ ਚਲੋ। ਲਓ ਜੀ।
ਉੱਥੇ ਆਊਗੀ ਹੈ ਪਿੰਦਰ। ਹੁਣ ਸਿੱਧਾ ਘਰੇ ਲੈ ਕੇ ਚੱਲ ਗੱਡੀ, ਨਾ ਨੂੰ ਉਹਦਾ ਕਰੀ ਨਾ।
ਚਲੋ ਜੀ, ਚੱਲ ਪਏ ਸੀ ਘਰ ਵਾਪਸ। ਦੀਪਕ ਜਿਹੜਾ ਉਹ ਮੇਰੇ ਜੇਠ ਜੀ ਦਾ ਬੇਟਾ ਗਾ, ਸੁਨਾਮ ਹੀ ਰਹਿੰਦੇ ਨੇ ਸਾਡੇ ਚਾਚਾ ਜੀ। ਉਹਨਾਂ ਦੇ ਤਿੰਨ ਬੇਟੇ ਨੇ, ਤਿੰਨੋਂ ਹੀ ਸੁਨਾਮ ਰਹਿੰਦੇ ਨੇਗੇ। ਉਹਨਾਂ ਵੱਡੇ ਮੇਰੇ ਜੇਠ ਨੇ ਜਿਹੜੇ, ਉਹਨਾਂ ਦਾ ਬੇਟਾ ਸੀ ਦੀਪਕ, ਹੈ ਨਾ, ਜਿਹੜਾ ਸਾਡੇ ਨਾਲ ਸੀਗਾ। ਤੇ ਚਲੋ ਜੀ, ਚੱਲਦੇ ਹਾਂ ਘਰ। ਤੇ ਕਈ ਵਾਰ ਨਾ ਪਤਾ ਹੀ ਨਹੀਂ ਲੱਗਦਾ, ਬਿਲਕੁਲ ਬੋਰਿੰਗ ਦਿਨ ਵੀ ਕਦੋਂ ਸਪੈਸ਼ਲ ਡੇ ਵਿੱਚ ਬਦਲ ਜਾਵੇ, ਕੁਛ ਨਹੀਂ ਪਤਾ ਲੱਗਦਾ, ਕਿਉਂਕਿ ਬਿਲਕੁਲ ਸਵੇਰੇ ਮੈਨੂੰ
ਚੱਲ ਚੱਲ ਚੱਲ। ਗੇਟ ਲਾ ਦੋ ਕੇਰਾਂ, ਬਸ ਥੱਲੇ ਉਤਰ ਜਾਓ। ਕਰਦਾ।
ਲਓ ਜੀ, ਪਹੁੰਚ ਗਏ ਆਪਾਂ ਘਰ ਤੇ ਜਨਮ ਦਿਨ ਮਨਾਇਆ ਏ। ਤੇ ਦੇਖੋ ਕਿੰਨੇ ਸੋਹਣੇ ਮੈਨੂੰ ਮਿਲੇ ਨੇ ਫਲਾਵਰ, ਓਰੀਜਨਲ ਨੇਗੇ। ਸਵੇਰੇ ਇਹਨਾਂ ਨੂੰ ਕੱਲ ਨੂੰ ਦੇਖਾਂਗੇ, ਪਾਣੀ ਵਿੱਚ ਪਾ ਕੇ ਰੱਖਾਂਗੇ, ਬਹੁਤ ਸੋਹਣੀ ਖੁਸ਼ਬੂ ਆ। ਚਲੋ ਜੀ, ਹੁਣ ਚੇਂਜ ਕਰਦੇ ਹਾਂ, ਥੋੜੇ ਜਿਹੇ ਟਾਈਮ ਬਾਅਦ ਮਿਲਦੇ ਹਾਂ। ਸੋਹਣੇ ਲੱਗਦੇ ਨੇ, ਅੱਜ ਪਾਏ ਨੇ, ਲਿਆਂਦੇ ਨੂੰ ਤਾਂ 2 ਸਾਲ ਹੋ ਗਏ ਨਾ ਵਿੱਚ ਦੀ ਪਾ, ਪਹਿਲਾਂ ਬਹੁਤ ਪਾਏ ਸੀ ਖਾਸਾ ਚਿਰ, ਹੁਣ ਖਾਸਾ ਚਿਰ ਟਾਈਮ ਬਾਅਦ ਪਾਏ ਨੇ, ਸੋਹਣੇ ਲੱਗਦੇ ਨੇ ਤਾਂ ਵਾਈਟ ਕਲਰ ਦੇ। ਇੱਕ ਹੋਰ ਨੇ ਡੱਲ ਜਿਹਾ ਕਲਰ ਹੈਗਾ, ਸ਼ੇਡ ਦੇ ਨੇ ਡੱਲ ਜਿਹੇ। ਐਂ ਖੁੱਲੂ ਇਹ। ਪੁੱਠੀ ਪਾ ਦੇ ਦੇ, ਕੱਢ ਕੇ ਚਾਕਲੇਟ ਪੁੱਠੀ ਹੀ ਪਾ ਦੀ ਡੱਬੇ 'ਚ।
ਬਾਕਸ ਇਹਦਾ ਪੁੱਠਾ ਹੀ ਪਾ ਦਿੰਦਾ, ਖੁੱਲ ਜਾ। ਕੱਲੇ ਹੱਥਾਂ ਨਾਲ ਤਾਂ ਇਹ ਵੀ ਨੀ ਨਿਕਲਦਾ। ਖਾਸੀਆਂ ਆਈਟਮਾਂ ਹੁੰਦੀਆਂ ਨੇ ਇਹਦੇ ਵਿੱਚ, ਕੈਂਡੀ ਕੁੰਡੀ। ਹਾਂ, ਕੀ ਹੈਗਾ?
ਮੰਮੀ।
ਹਾਂ।
ਤੜਕੇ ਮੈਨੂੰ 6:30 ਆ ਗਈ।
ਓਕੇ।
ਉਹ ਫਿਰ ਮੈਂ ਲੇਟ ਹੋ ਜਾਣਾ, ਫਿਰ ਨਹਾਉਂਗਾ ਵੀ ਉੱਠ ਕੇ, ਫਿਰ ਕਿਹੜਾ ਨਹੀਂ ਆਊਗਾ। ਉਹ ਨੀਂਦ ਜੀ ਇਹਨਾਂ ਨੇ ਜਦੋਂ
ਹਾਂ, ਇਹ ਦੋ ਪੈਕੇਟ ਆ।
5 ਮਿੰਟ, 5 ਮਿੰਟ, ਫਿਰ ਮੈਂ ਕਰ ਨੀਂਦ ਆਉਂਦੀ ਆਈ ਜਾਂਦੀ ਹੁੰਦੀ ਹੈ।
ਮੈਲਟ ਹੁੰਦੇ ਆ ਨਾ 5 ਸਟਾਰ।
ਉਹਦਾ ਇਹ ਹੁੰਦਾ ਵੀ 5 ਮਿੰਟ ਹਾਂ ਹਾਂ, ਇਹ ਵੀ ਨਜ਼ਾਰਾ ਆ ਗਿਆ।
ਡੈਰੀ ਮਿਲਕ। ਡੈਰੀ ਮਿਲਕ 5 ਸਟਾਰ ਵੱਧ ਨੇ। ਡੈਰੀ ਮਿਲਕ ਦੋ ਨੇ ਕਿ ਤਿੰਨ ਦੀ ਡੈਰੀ ਮਿਲਕ? ਤਿੰਨ ਦੇ।
ਡੈਰੀ ਮਿਲਕ ਤਿੰਨ ਸੀ, ਇੱਕ ਮੈਂ ਖਾ ਗਿਆ।
ਤਿੰਨ ਡੈਰੀ ਮਿਲਕ ਨੇ, ਤਿੰਨ 5 ਸਟਾਰ ਨੇ। ਆ ਇੱਕ ਆ ਨੇ ਕੈਂਡੀ ਜੀ ਹੈ ਨਾ।
ਹਾਂਜੀ।
ਚਲੋ ਵਧੀਆ।
ਹਾਂ,
ਇਹ ਨਹੀਂ ਚੀਜ਼ ਟਰਾਈ ਕਰੀ ਮੈਂ ਕਦੇ।
ਬਹੁਤ ਘੈਂਟ ਹੁੰਦੀ ਨੇ।
ਆ ਮੈਨੂੰ ਇਹ ਸਭ ਨਾਲੋਂ ਵਧੀਆ ਡੈਰੀ ਮਿਲਕ ਲੱਗਦੀ ਹੈ। ਡੈਰੀ ਮਿਲਕ ਇਹਨਾਂ ਨੂੰ ਤਾਂ ਕੱਲ੍ਹ ਨੂੰ ਮੈਂ ਪਾਣੀ 'ਚ ਪਾ ਕੇ ਰੱਖਣਾ। ਤਾਜ਼ੇ ਨੇ ਬਿਲਕੁਲ, ਕਈ ਦਿਨ ਵਧੀਆ ਰਹਿਣਗੇ।
ਮੀਂਹ ਪਾ ਦੇ ਪਾਣੀ ਚ ਪਾ।
ਨਾ ਨਾ, ਐ ਨੀ, ਇਹਨੂੰ ਸਵੇਰ ਤੱਕ ਕੁਛ ਨਹੀਂ ਹੁੰਦਾ ਨਾ ਜੀ। ਸਵੇਰ ਤੱਕ ਤਾਂ ਨਹੀਂ ਕੁਛ ਹੁੰਦਾ ਇਹਨਾਂ ਨੂੰ।
ਲੈ ਹੁਣ ਨੂੰ ਵਿਚਾਰੇ ਨੂੰ ਕੁਛ ਮਿਲਦਾ ਇਹਨਾਂ ਨੂੰ, ਹੁਣ ਤਾਂ ਪਾਣੀ 'ਚ ਰੱਖ ਦੇ।
ਦਿਖਾਉਣਾ ਤਾਂ ਕਿਹਨੂੰ ਨੇ। ਗਲਾਸ ਖਾਣਾ ਰੱਜੇ ਨਹੀਂ ਨਾ ਕੁਛ ਖਾ ਕੇ ਹਜੇ।
ਪਾਣੀ ਦਾ ਗਲਾਸ ਪੀ ਅੱਜ।
ਜੇ ਐਂਜ ਕਰਦੇ ਮੇਰੇ ਦੰਦ ਵੱਡੇ ਲੱਗਦੇ ਨੇ, ਐਂਜ ਕਰਦੇ ਨੇ ਹੈ।
ਦੇਖੋ, ਐਂ ਕਰਨਾ ਜ਼ਰੂਰੀ ਆ?
ਨਾ, ਮਤਲਬ ਹੋ ਜਾਂਦਾ ਕਦੇ ਕਦੇ ਐਂਜ।
ਕਿੱਥੇ ਹੋ ਜਾਂਦਾ?
ਵੱਡੇ ਤਾਂ ਨਹੀਂ ਲੱਗਦੇ ਹੈ?
ਮੇਰੇ ਦੰਦ, ਮੇਰੇ ਦੰਦ।
ਕਿਤੇ ਦੰਦੋ ਜੀ ਲੱਗਦੀ ਹੋਵੇ। ਤੇਰੇ ਦੰਦ ਤਾਂ ਤੂੰ ਮੇਰੇ ਵਰਗਾ ਹੀ ਹੈ ਮੈਨੂੰ ਲੱਗਦਾ।
ਹੋਰ ਮੈਂ ਕਿਹਦੇ ਵਰਗਾ? ਤਾਂ ਵਿੰਗੇ ਨੇ।
ਲੱਗ ਠੀਕ ਹੈ। ਵਿੰਗੇ ਕਿੱਥੇ ਨੇ ਤੇਰੇ ਦੰਦ?
ਆ ਕੋਈ ਕਿੱਧਰ ਜਾਂਦਾ, ਕੋਈ ਕਿੱਧਰ ਜਾਂਦਾ।
ਆ ਵਿੰਗੇ ਨੇ, ਦੇਖਾਂ ਕਿੱਥੇ ਵਿੰਗੇ ਨੇ। ਚੱਜ ਨਾਲ ਦੰਦ ਦਿਖਾਏਗਾ।
ਦਿਖਾਈ ਦੇ, ਵਿੰਗੇ ਨੇ, ਵਿੰਗੇ ਨੇ।
ਆਹੋ, ਕੀ ਲੱਗੇ ਪਏ ਨੇ?
ਲੱਗਾ ਹੀ ਹੋ ਸਕਦਾ ਕੁਛ, ਬਹੁਤ ਕੁਛ ਕਰਦਾ।
ਆਏ ਤਾਂ ਹੁਣ ਰੋਟੀ ਖਾਧੀ ਸੀ, ਬਰੱਸ਼ ਵਗੈਰਾ ਕਰਿਆ ਫਿਰ ਜਾ ਕੇ।
ਐ ਏਡੇ ਹੋ ਵੀ ਹੈਗੇ ਆਈ ਸ਼ਾਇਦ ਆ ਜਾਂਦੇ।
ਖਾਲੀ ਫੇਰ ਲਾ ਚਾਹੇ ਬਰੱਸ਼ ਰਾਤ ਨੂੰ ਕਰਨਾ ਜ਼ਰੂਰੀ। ਨਹੀਂ ਨਹੀਂ, ਸਹੀ ਨੇ, ਸੋਹਣਾ ਲੱਗਦਾ ਇਹ ਤਾਂ ਮੇਰੇ ਵੀ ਹੁੰਦਾ ਸੀ। ਮੈਂ ਤਾਂ ਪਛਤਾ ਰਹੀ ਹਾਂ ਕਢਾ ਕੇ ਦੰਦ ਹੁੱਡੂ।
ਹਾਂ, ਸਹੀ ਹੈ।
ਬਹੁਤ ਘੈਂਟ ਲੱਗਦਾ ਨਾ, ਹਾਸੀ ਨਾ ਇੰਨੀ ਵਧੀਆ ਸਮਾਈਲ ਆਉਂਦੀ।
ਪਰ ਕੱਢਣਾ ਕੱਢਣ ਦਾ ਬੋਲੇ ਜਿਹਨਾਂ ਨੇ ਹੋਰ ਦੀ ਗੱਲ ਪੂਰੀ ਕਰਤਾ, ਪੂਰੀ ਕਰਤਾ।
ਆਹ ਸਾਡਾ ਕੱਦੂ ਪਿਆ ਭਾਈ ਜਿਹੜਾ ਤੜਕੇ ਉਹਨੂੰ ਇਹ ਅੱਜ ਅਸੀਂ ਨੇ ਹੁਣ ਖਾਣਾ ਨੀ, ਸਾਡੇ ਕਰਮਾਂ 'ਚ ਹੈ ਨਹੀਂ ਸੀ ਇਹ, ਹੁਣ ਤੜਕੇ ਖਾਵਾਂਗੇ।
ਨਾ ਤੂੰ ਦੇਖ, ਤੂੰ ਤਾਂ ਆਪਦੇ ਨਹੀਂ ਹੱਥ ਅੰਦਰਲਾ ਕੱਢ ਦੇ।
ਲਓ ਜੀ, ਇੱਥੇ ਨਾ ਇੱਕ ਕੰਟੇਨਰ ਦੇ ਵਿੱਚ ਜੋ ਕਿ ਕੱਚ ਦਾ ਸੀਗਾ, ਜਾਣੀ ਕਿ ਗਲਾਸ ਦਾ, ਉਹਦੇ ਵਿੱਚ ਮੈਂ ਲੈ ਆਈ ਸੀਗੀ ਪਾਣੀ ਪਾ ਕੇ। ਜਿਹੜੇ ਗੁਲਾਬ ਦੇ ਫੁੱਲ ਸੀਗੇ, ਇਹ ਰੀਅਲ ਨੇ ਬਿਲਕੁਲ, ਜਿਹੜੇ ਇਹਦੇ ਵਿੱਚ ਸੀਗੇ ਉਹ ਵੀ ਰੀਅਲ ਸੀ। ਮੈਨੂੰ ਐ ਸੀ ਵੀ ਆਰਟੀਫਿਸ਼ੀਅਲ ਨੇ, ਬਿਲਕੁਲ ਰੀਅਲ ਨੇ ਜਿਹੜੇ ਵਿੱਚ ਇਹਦੇ ਲੱਗੇ ਹੋਏ ਆ ਉਹ ਵੀ ਪੱਤੇ ਜੀ। ਤੇ ਇਹਨਾਂ ਨੂੰ ਮੈਂ ਰੱਖਣ ਲੱਗੀ ਹੁਣ ਪਾਣੀ ਵਿੱਚ ਪਾ ਕੇ। ਤੇ ਮੈਨੂੰ ਇਹ ਸੀ ਵੀ ਚਲੋ ਇੰਨੇ ਪਿਆਰ ਨਾਲ ਮਿਲੇ ਨੇ, ਇੱਕ ਹਫਤਾ ਜਾਂ ਕੁਝ ਦਿਨ ਤਾਂ ਇਹ ਰਹਿਣ ਹੈ ਨਾ, ਵਧੀਆ ਵੀ ਵਧੀਆ ਲੱਗਣਗੇ, ਮੈਂ ਦੇਖਿਆ ਕਰੂੰ, ਯਾਦ ਆਇਆ ਕਰੂਗਾ ਰੋਜ਼ 5 ਅਗਸਤ ਵਾਲਾ ਦਿਨ, ਹੈ ਨਾ। ਚਲੋ ਜੀ, ਇਹਨਾਂ ਨੂੰ ਰੱਖਤਾ ਪਾਣੀ 'ਚ ਤੇ ਇਸ ਵੀਡੀਓ ਦਾ ਕਰਦੇ ਹਾਂ ਐਂਡ। ਤੇ ਦੱਸਿਓ ਤੁਹਾਨੂੰ ਅੱਜ ਦਾ ਬਲੌਗ ਹੈ ਜਿਹੜਾ ਕਿਸ ਤਰ੍ਹਾਂ ਲੱਗਿਆ। ਵਧੀਆ ਲੱਗਿਆ ਤਾਂ ਰੱਜ ਕੇ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਰੱਜ ਕੇ, ਹੈ ਨਾ। ਹੋ ਸਕਿਆ ਤਾਂ ਕਮੈਂਟ ਬਾਕਸ ਵਿੱਚ ਵਧੀਆ ਵਧੀਆ ਲਿਖ ਕੇ ਦੱਸਿਓ। Bye bye, take care.